ਅਮਰਦਾਸ ਸਿਪੂ ਅੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵੰਤੀ ਜੀ ਸਹਾਇ ਵਾਹ ਸ੍ਰੀ ਭਗਵੰਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵੰਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਫਿਰ ਅੰਮ੍ਰਿਤਪੁਰ ਤੇ ਅਮਰਦਾਸ ਰਾਮਦਾਸ ਜੀ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਆਰਾਏ ਸ੍ਰੀ ਮਾਲਕ ਸਿੰਘ ਧਿਆਈ ਹੈ ਜਿਸ ਦਿੱਤਾ ਸਭ ਤੁਜਾਏ ਤੇਗ ਬਹਾਦਰ ਸਿਮਰਿਆ ਕਰਮਾਉਨ ਸਾਹਿਬ ਧਾਏ ਸਭ ਸਾਈਂ ਉਹ ਸਹਾਇ ਤਸਵੀਰ ਪਿਤਾ ਕਲਗੀਧਰ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਿੰਘ ਸਾਹਿਬ ਜੀ ਮਹਾਰਾਜ ਸਾਡ ਪਾਈਆਂ ਸਹਾਇ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਹਾਜ਼ਰ ਨਾਜ਼ਰ ਗਰੀਬ ਨਿਵਾਜ਼ ਸੱਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਤਾਰ ਦਰਸ਼ਨ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਅੱਲੇ ਗੁਰੂ ਸ੍ਰੀ ਦਸ਼ਮ ਗ੍ਰੰਥ ਦਰਬਾਰ ਸਰਬ ਲੋਵ ਦਰਬਾਰ ਸਾਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਅੱਲੇ ਗੁਰੂ ਸਾਹਿਬਾਬਾ ਅਜੀਤ ਸਿੰਘ ਜੀ ਸਹਿਬਾਬਾ ਜਗਤ ਸਿੰਘ ਜੀ ਸਹਿਬਾਬਾ ਜੋਰਾਵਰ ਸਿੰਘ ਜੀ ਸਹਿਬਾਬਾ ਵਰਦੇ ਸਿੰਘ ਜੀ ਅਦੇ ਸਿੰਘ ਜੀ ਦੇ ਜਥੇ ਸੇਗ ਪੰਜ ਪਿਆਰੇ ਪੰਜ ਵੀਰ 40 ਮੁਤੇ ਹੱਡੀਆਂ ਜੱਪੀਆਂ ਤੱਪੀਆਂ ਚਿੱਤਾਂ ਗੁੱਤਾਂ ਸ਼ਹੀਦਾਂ ਸਿੰਘਾਂ ਸੰਗੜੀਆਂ ਦੇ ਬਲਿੰਦਰ ਕੁਮਾਰੀ ਦਾ ਧਿਆਨ ਦਸ ਇਹ ਖਾਲਸਾ ਜੀ ਸਾਹਿਬ ਬੋਲੋ ਜੀ ਵਾਲੇਕੁਮ ਸਰਬੱਤ ਗੁਰਦੁਆਰਿਆਂ ਗੁਰੂ ਧਾਮਾਂ তীর্থਾਨ ਸ਼ਾਨ ਸਾਹਿਬਾਂ ਤੋਂ ਸੇਵਾ ਨਗਾਰੇ ਜੋੜ ਮੇਲਿਆਂ ਦੇ ਦਰਸ਼ਕਦਾਰੇ 92 ਕਰੋੜ ਚੱਕਰਵਰਤੀ ਖਾਲਸੇ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਲਿ ਵਾਲਿ ਪ੍ਰਤਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਇਹ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪ ਤਾਵੇ ਚ ਤਾਮਣ ਦਾ ਸਦਕਾ ਸਰਬ ਸੁਖ ਹੋਏ ਜਹਾ ਜਹਾ ਖਾਲਸਾ ਜੀ ਸਾਹਿਬ ਆਹ ਤਾਰ ਖਿਆ ਰਾਇਤ ਦੇ ਤੇ ਖਤੇ ਵਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਜੀ ਸਾਹਿਬ ਬੋਲੋ ਜੀ ਬਖਸ਼ਿਸ਼ ਕਰੋ ਜੀ ਆਪਣੇ ਖਾਲਸੇ ਨੂੰ ਰਾਇਤ ਦਾਨ ਵਿਵੇਕ ਦਾਨ ਵਿਸਵਾਹ ਦਾਨ ਪ੍ਰੋਸਾਦਾਨ ਦਾਨਾ ਸਰਦਾਨ ਇਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਮਹਤਵਪੂਰਨ ਦਰਸ਼ਨ ਇਸ਼ਨਾਨ ਚੌਂਕੀਆਂ ਢੰਡੇ ਬੁੰਗੇ ਜੁਗੋ ਜੋਗੇ ਢਲ ਧਰਮ ਕਾਜ ਆਜਾ ਕਾਰਾ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਾਤੁੱਤੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਜੀ ਉਹ ਜਿਨ੍ਹਾਂ ਗੁਰੂ ਧਾਮਾਂ ਤੋਂ ਆਪ ਜੀ ਖਾਲਸੇ ਪਤੋਂ ਸੇਵਾ ਸੰਭਾਲ ਤੋਂ ਪਾਤਸ਼ਾਹ ਜੀ ਉਹ ਵਿਛੋੜਿਆ ਗਿਆ ਤੰਨਾ ਗੁਰੂ ਧਾਮਾਂ ਦੀ ਸੇਵਾ ਸੰਭਾਲ ਤੇ ਖੁੱਲੇ ਦਰਸ਼ਨ ਲਦਾ ਰਿਆਂ ਦੀ ਪਾਤਸ਼ਾਹ ਜੀ ਉਹ ਆਪਣੇ ਖਾਲਸੇ ਜੀ ਨੂੰ ਬਖਸ਼ੂ ਮਹਾਰਾਜੀ ਨਮਾਣਿਆ ਦੇ ਮਾਣ ਮੇਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਨੇ ਗੱਤਿਆਂ ਦੀ ਗੱਤ ਨੇ ਪੱਤਿਆਂ ਦੀ ਪੱਤ ਨੇ ਆਸਰਿਆਂ ਦੇ ਆਸਰਾ ਨੇ ਧਿਰਿਆਂ ਦੀ ਧਿਰ ਧੰਨ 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 ਸਾਬ ਸ੍ਰੀ ਗੁਰੂ ਨਾਨਕ ਦੇਵ ਜੀੋ ਮਹਾਰਾਜ ਸੋਡੀ ਸੁਲਤਾਨ ਪਾਦਸ਼ਾਹ ਸਤਿਗੁਰੂ ਸਾਬ ਸ੍ਰੀ ਗੁਰੂ ਰਾਮਦਾਸ ਮਹਾਰਾਜੀੋ ਮੇਰੀ ਪੀੜੀ ਦੇ ਮਾਲਕ ਬੰਦੀ ਛੋੜਦਾ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮਹਾਰਾਜ ਦਸਾਂ ਪਾਤਸ਼ਾਹਿਆਂ ਦੀ ਜਗਦੀ ਜੋਤ ਹਾਜ਼ਰ ਨਾਜ਼ਰ ਕਰੀਬ ਨਿਵਾਜ ਸੱਚੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਆਪ ਜੀ ਦੇ ਆ ਪਾਵਨ ਪੀਤਰ ਸਥਾਨਾਂ ਦੇ ਪਾਤਸ਼ਾਹੀ ਹੋ ਆਪ ਜੀ ਦੇ ਪਾਵਨ ਪੀਤਰ ਚਰਨਾ ਕਮਲਾਂ ਬਾਸ ਮਹਾਰਾਜ ਦੇ ਸੱਚਖੰਡ ਵਾਸੀ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਦਰਸੁਲ ਸਿੰਘ ਜੀ ਗੁੱਲੀ ਵਾਲੇ ਪਾਲਾ ਜੀ ਕਿਨਾਰੇ ਸਥਾਨਾਂ 'ਤੇ ਆਪ ਜੀ ਦੇ ਚਰਨਾ ਕਮਲਾਂ ਵਿਖੇ ਅਰਦਾਸ ਬੇਨਤੀ ਜੋਤਰੀਏ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਮਹਾਰਾਜ ਜੀ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਇਸ ਵੇਲੇ ਸੰਤ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਪਾਤਸ਼ਾਹੀ ਉਹ ਦਾਸ ਇਸੇ ਤਰ੍ਹਾਂ ਭਾਈ ਬਕਰਨ ਸਿੰਘ ਜੀ ਅਤੇ ਸਾਡੇ ਸਨਮਾਨਜੋ ਕੈਬਨਟ ਮੰਤਰੀ ਭਾਈ ਤਰਨ ਪਰੀਸਨ ਜੀ ਸਵਾਗਤ ਮਹਾਰਾਜ ਜੀ ਸਾਰੀ ਸੰਗਤ ਆਪ ਜੀ ਦੇ ਚਰਨਾਂ ਕਾਣਾ ਲਿਖੇ ਅਰਦਾਸ ਬੇਨਤੀ ਜੋਦੜੀਏ ਪਾਤਸ਼ਾਹੀ ਉਹ ਕਿਰਪਾ ਕਰੋ ਗ੍ਰੀਤਨਵਾਜੀਓ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਤੀਨਾ ਹੁਆ ਸੱਚ ਵਿਚ ਕਰਤਾ ਪੁਰਖ ਸੁਖ ਲੋਆ ਬਾ ਨਾਂ ਮਿੰਦਾ ਹੋਆ ਮਹਾਰਾਜ ਆਪ ਜੀ ਦੇ ਬਾਣੇ ਦੀ ਸਾਰੇ ਵਰਤਾਰੇ ਵਰਤ ਰਿਹਾ ਪਾਤਸ਼ਾਹ ਜੀ ਇਸ ਵੇਲੇ ਕਰਜੁਗੀ ਜੀਵ ਆ ਹਰਦੀ ਪੰਜਾਬ ਦੀ ਧਰਤੀ ਤੇ ਜੋ ਬਾਣੇ ਵਰਤਰੇ ਮਹਾਰਾਜ ਕਿਰਪਾ ਕਰੋ ਪਾਤਸ਼ਾਹ ਜੀ ਆਪ ਸਾਰੇ ਹੀ ਪਾਤਸ਼ਾਹ ਜੀ ਰੋ ਟੂਟੀ ਗੰਢਣ ਹਾਰ ਕਪਾਲ ਜੀ ਮਹਾਰਾਜ ਜ ਟਟਿਆਂ ਦੀਆਂ ਗੱਢਣ ਵਾਲੇ ਜੇ ਗਰੀਬ ਨਿਵਾਜ ਮਹਾਰਾਜ ਪੰਜਾਬ ਦੀ ਧਰਤੀ ਦੇ ਪਾਤਸ਼ਾਹ ਜੀ ਆਪ ਜੀ ਦੀ ਸੰਗਤ ਹੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਕਿਰਪਾ ਕਰੋ ਮਾਰੇ ਹਾੜੂ ਰੂਪੀ ਜਿਹੜਾ ਪਾਤਸ਼ਾਹ ਜੀ ਉਹ ਆਪਤਾਈ ਹੋਈ ਹੈ ਮਹਾਰਾਜ ਜੀ ਆਪ ਜੀ ਨੇ ਤਾਂ ਨਗਰ ਕੁਆਬਸ ਹੈ ਮਹਾਰਾਜ ਆਪ ਜੀ ਪਾਤਸ਼ਾਹ ਜੀ ਵੱਡੇ ਪਾਤਸ਼ਾਹ ਸੀ ਮਹਾਰਾਜ ਆਪ ਜੀ ਮਖਸ਼ਾਂਦ ਦੇ ਗਰੀਬ ਨਿਵਾਜ਼ ਆਪ ਜੀ ਨੇ ਚੜ੍ਹੀ ਹੋਈ ਸਰਸਾ ਵੀ ਭਾਰ ਕਰ ਲਈ ਸੀ ਗਰੀਬ ਨਿਵਾਜ਼ ਜੀ ਉਹ ਪਰ ਇਹ ਕੱਲ੍ਹ ਜੁ ਵੀ ਜੀਵ ਆਪ ਜੀ ਦੇ ਬੱਚੇ ਆ ਮਹਾਰਾ ਜੀ ਕਿਣ ਕਿਣ ਭੁੱਲਣਾ ਆ ਰਾਨਾ ਬਕਸ਼ਲੋ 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 ਮਹਾਰਾਜ ਜੀ ਆਰਜੀ ਬਕਸ਼ਿੰਦ ਪਿਤਾ ਜੀ ਇਸ ਵੇਲੇ ਪਾਤਸ਼ਾਹ ਜੀ ਆਪ ਜੀ ਦੇ ਬੱਚਿਆਂ ਦੀ ਆਛਾ ਜੀ ਝੋਲੀ ਅੱਡ ਕੇ ਆਵਾਸ ਬੇਨਤੀ ਹੈ ਗਰੀਬ ਨਿਵਾਜ ਹੁਣ ਆਪ ਜੀ ਕਿਰਪਾ ਕਰੋ ਮਹਾਰਾਜ ਜੀ ਪਹਿਲਾਂ ਦੀ ਤਰ੍ਹਾਂ ਮਹਾਰਾਜ ਪੰਜਾਬ ਨੂੰ ਹਰਿਆ-ਭਰਿਆ ਕਰੋ ਗਰੀਬ ਨਿਵਾਜ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਕਰੋ ਗਰੀਬ ਨਿਵਾਜ ਅਰਦਾਸ ਬੇਨਤੀ ਪ੍ਰਵਾਨ ਕਰਨ ਦੀ ਮਹਾਰਾਜ ਜੀ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਖੁਸ਼ੀ ਪ੍ਰਸੰਨ ਜਾਵੇ ਜੋ ਅੜੇ ਸੋ ਝੜੇ ਜੋ ਸ਼ਰਨ ਪਰੇ ਸੋ ਤਰੇ ਕਲਾ ਆਕਿਦੇ ਪ੍ਰਤਮ ਨਾਮ ਦੀ ਵਰਤੇ ਗੁਰੂ ਨਾਨਕ ਗੁਰੂ ਬੈਸੇ ਦੀ ਚੜਦੇ ਹੋਏ ਕਲਾ ਤੇਰੇ ਪਰਮੇਸ਼ਰ ਬਾਪ ਦਾ ਬਰਾਜ ਜਾਵੇ ਸੋ ਮਿਆਰੋ ਜਾਏ